ਹਲਕਾ ਅਜਨਾਲਾ ਦੇ ਪਿੰਡ ਚੱਕ ਸਿਕੰਦਰ ਦੇ ਨੌਜਵਾਨ ਦੀ ਹੋਈ ਮੌਤ ਦਾ ਇਨਸਾਫ ਲੈਣ ਲਈ ਪਰਿਵਾਰ ਪਹੁੰਚਿਆ ਥਾਣੇ। ਅੱਗੋਂ ਥਾਣਾ ਝੰਡੇਰ ਦੀ ਪੁਲਿਸ ਨੇ ਇਨਸਾਫ ਦੇਣ ਦੀ ਬਜਾਏ ਪੜ੍ਹਾਇਆ ਕਾਨੂੰਨ ਦਾ ਪਾਠ। ਮੰਤਰੀ ਧਾਲੀਵਾਲ ਦੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਥਾਣਾ ਝੰਡੇਰ ਦੀ ਐਸਐਚਓ ਦਾ ਕੁਝ ਘੰਟਿਆਂ ਵਿੱਚ ਹੋਇਆ ਤਬਾਦਲਾ। ਪਰਿਵਾਰ ਦਾ ਕਹਿਣਾ ਹੈ ਕਿ ਸਾਡੇ ਨੌਜਵਾਨ ਦਾ ਹੋਇਆ ਕਤਲ, ਪਰ ਪੁਲਿਸ ਨੇ ਢਿੱਲੀ ਕਾਰਗੁਜ਼ਾਰੀ ਕਰਦਿਆਂ ਸਿਰਫ ਇੱਕ ਸੌ ਚੁਹੱਤਰ ਦੀ ਕੀਤੀ ਕਾਰਵਾਈ। ਪਰਿਵਾਰ ਮੈਂਬਰਾਂ ਨੇ ਪੁਲਿਸ ਉੱਪਰ ਹੋਰ ਵੀ ਕਈ ਤਰ੍ਹਾਂ ਦੇ ਕਥਿਤ ਤੌਰ ਤੇ ਗੰਭੀਰ ਦੋਸ਼ ਲਗਾਏ ਅਤੇ ਵੱਖ-ਵੱਖ ਧਾਰਾਵਾਂ ਅਧੀਨ ਮੁਲਜ਼ਮਾਂ ਉੱਪਰ ਮਾਮਲਾ ਦਰਜ ਕਰਨ ਦੀ ਗੁਹਾਰ ਲਗਾਈ ਹੈ। ਆਓ ਦੇਖਦੇ ਹਾਂ ਗੁਲਸ਼ਨ ਕੁਮਾਰ ਦੀ ਵਿਸ਼ੇਸ਼ report, Public Hulchal News channel.
ਫੇਰ ਕਹਿੰਦੇ ਜੇ ਤੁਸੀਂ ਜਦੋਂ ਆਇਆ ਸੀ ਰਾਤ, ਤੁਸੀਂ ਰਾਤ ਨਹੀਂ ਗਏ, ਕੰਪਲੇਂਟ ਆਈ ਸੀ ਨਾ, ਤੁਸੀਂ ਮਨੇਰੇ ਜਾ ਕੇ ਕਿਉਂ ਨਹੀਂ ਫੜਿਆ? ਦੱਸੋ ਮੈਨੂੰ, ਕਿਉਂ ਨਹੀਂ ਫੜਿਆ? ਕਿਉਂ ਨਹੀਂ ਫੜਿਆ? ਕਾਰਨ ਕਾਰਨ ਕੀ ਕੀ ਕਾਰਨ ਹੀ ਸਰ? ਸਾਡੀ ਕੋਈ ਰਿਸ਼ਤੇਦਾਰੀ, ਆਪਾਂ ਕੋਈ ਨਹੀਂ ਕਿਹਾ। ਜਿਨ੍ਹਾਂ ਨੇ ਦਾਤਰ ਮਾਰੇ, ਮੇਰੀ ਗੱਲ ਸੁਣੋ, ਜਿਨ੍ਹਾਂ ਨੇ ਦਾਤਰ ਮਾਰੇ, ਜਿਨ੍ਹਾਂ ਦਾਤਰ ਮਾਰੇ, ਅਸੀਂ ਕਿੱਦਾਂ ਤੁਹਾਨੂੰ ਕਹਿੰਦਾ?
ਸਿੱਧਾ ਕੋ ਪੈਸੇ ਖਾਦੇ? ਕਿੰਨੇ ਪੈਸੇ ਖਾਦੇ? ਪੰਜ ਲੱਖ ਦਾ, ਦੋ ਲੱਖ ਦਾ, ਕਿੰਨੇ ਖਾਦੇ?
ਤੁਸੀਂ ਖਾਦੇ ਆ ਤਾਂ ਹੀ ਤੁਸੀਂ ਤੁਰੇ। ਤੁਸੀਂ ਮੁੰਡਾ ਬਰਬਾਦ ਤੁਹਾਡਾ ਤਾਂ
ਮੇਰੀ ਗੱਲ, ਸਾਨੂੰ ਆਦਾ ਚਾਹ ਪਾਣੀ ਦਿਓ ਤੇ ਫਿਰ ਮੈਂ ਜਾਣਾ ਆ।
ਤੁਹਾਡੇ ਕੋਲ ਆਪਾਂ ਪੈਸੇ ਖਾਦੇ?
ਕਿਹੜੀ ਇੱਕ ਸੌ ਚੁਹੱਤਰ ਬੋਲਿਆ ਸੀ ਨਾ ਘਰ ਵਾਲੇ ਬੋਲੇ।
ਮੇਰੀ ਗੱਲ ਸੁਣੋ।
ਆ ਵੀਡੀਓ ਵੇਖੋ, ਵਿਖਾਵਾਂ ਤੁਹਾਨੂੰ ਮੈਂ ਸਬੂਤ?
ਸਾਨੂੰ ਮੇਰੀ ਗੱਲ ਸੁਣ, ਅਸੀਂ ਫੇਸਬੁੱਕ ਮੈਂ ਵੀ ਚਲਾਉਂਦਾ, ਅਸੀਂ ਵੇਖੀ ਆ ਗੱਲ। ਭਾਜੀ ਇਦਾਂ, ਮੇਰੀ ਗੱਲ ਸੁਣੋ, ਹੁਣ ਅਸੀਂ ਵੇਖੋ, ਅਸੀਂ ਹੈਗੇ ਉਦੋਂ ਸਾਨੂੰ ਨਹੀਂ ਪਤਾ। ਇੱਕ ਸੌ ਚੁਹੱਤਰ ਦੀ ਕਾਰਵਾਈ ਦਾ ਤੁਹਾਨੂੰ ਮੈਂ ਇੰਨੀ ਕੁ ਚੀਜ਼ ਦੱਸ ਦਿੰਦਾ, ਇੱਕ ਸੌ ਚੁਹੱਤਰ ਦੀ ਕਾਰਵਾਈ ਜ਼ਰੂਰੀ ਨਹੀਂ ਹੁੰਦਾ ਵੀ ਇੱਕ ਸੌ ਚੁਹੱਤਰ ਦੀ ਕਾਰਵਾਈ ਐਕਸੀਡੈਂਟ ਦੇ ਵਿੱਚ ਹੁੰਦੀ ਆ। ਇੱਕ ਸੌ ਚੁਹੱਤਰ ਦੀ ਜਦੋਂ ਵੀ ਕੋਈ ਮਰਗ ਇਨਸਾਨ ਹੁੰਦੀ ਹੈ ਨਾ ਤੇ ਵਜ੍ਹਾ ਮੌਤ ਤੋਂ ਜਾਣਨਾ ਹੁੰਦਾ, ਉਦੋਂ ਆਪਾਂ ਇੱਕ ਸੌ ਚੁਹੱਤਰ ਦੀ ਕਾਰਵਾਈ ਕਰਦੇ ਹਾਂ। ਵਿੱਚ ਇਦਾਂ ਹੁੰਦਾ, ਹੁਣ ਜਦੋਂ ਪੋਸਟਮਾਰਟਮ ਰਿਪੋਰਟ ਆ ਜਾਊਗੀ, ਠੀਕ ਹੈ ਨਾ, ਉਹਦੇ ਅਨੁਸਾਰ ਤੁਸੀਂ ਐਸਐਚਓ ਸਾਹਿਬ ਨੂੰ ਮਿਲ ਲਿਓ, ਜਿਹੜੀ ਕਾਰਵਾਈ ਹੋਊਗੀ ਤੁਹਾਡੀ ਅਗਲੀ ਪ੍ਰੋਸੈਸ ਕਰ ਦੇਣਗੇ।
ਠੀਕ ਹੈ, ਜਿੰਨ ਤੱਕ ਨੂੰ ਉਹਨੇ ਕਿੰਨੀਆਂ ਇੱਥੇ ਇੱਥੇ ਮੈਡਮ ਖੁਦ ਜਿਹੜੀ ਚੇਂਜ ਹੋਈ ਆ, ਉਹਨੇ ਕਿਹਾ ਪਿਸਟਲ ਤੇ ਕੇਸ ਪਿਆ ਵਾ। ਜਦੋਂ ਪਿਸਟਲ ਤੇ ਐਡੀ ਵੱਡੀ ਕੇਸ ਪਿਆ ਵਾ, ਜਦੋਂ ਪਿਸਟਲ ਉਹਦੇ ਕੋਲ ਆ, ਸੋਚੋ ਕਿਉਂ ਨਹੀਂ ਬੰਦੇ ਨੂੰ ਮਾਰ ਮੈਡਮ ਕਹਿੰਦੀ ਮੈਡਮ ਕਹਿੰਦੀ ਪਿਸਟਲ ਹੀ ਤੇ ਮੈਂ ਫੜਿਆ ਵਾ।
ਦੋ ਨੰਬਰ ਦਾ ਪਿਸਟਲ ਰੱਖਿਆ ਤੇ ਫਿਰ ਵੀ ਕਾਰਵਾਈ ਦੋ ਨੰਬਰ ਦਾ ਪਿਸਟਲ ਰੱਖਿਆ, ਫਿਰ ਵੀ ਕਾਰਵਾਈ ਨਹੀਂ ਹੋ ਰਹੀ ਉੱਤੇ।
ਉਹ ਕਿੱਦਾਂ ਬਚ ਗਿਆ?
ਉਹ ਕਿੱਦਾਂ ਬਚ ਗਿਆ ਇਹਨਾਂ? ਇਹ ਫਿਰ ਪਿੱਛੇ ਕੋਈ ਸ਼ਹਿ ਹੈਗੀ ਐ ਪਿੰਡਾਂ ਦੀ, ਵੱਡਿਆਂ ਦੀ, ਸਰਪੰਚਾਂ ਦੀ ਜਾਂ ਮੈਂਬਰਾਂ ਦੀ, ਫੇਰ ਹੀ ਬਚਦਾ ਬੰਦਾ। ਪਿੰਡੋਂ ਕਿੱਦਾਂ ਬਚ ਜਾਂਦਾ ਵਾ? ਤਿੰਨ ਪਰਚੇ, ਚੌਥਾ ਸਾਡਾ ਵਾ, ਜੇ ਤਿੰਨ ਉਹ ਵੀ ਰੋਂਦੇ ਫਿਰਦੇ, ਚੌਥਾ ਅਸੀਂ ਵੀ ਥਾਣੇ
ਜੇ ਕਿਤੇ ਮਾੜੇ ਬੰਦੇ ਦਾ ਕਤਲ ਹੋ ਜਾਂਦਾ, ਹੁਣ ਅੰਦਰ ਹੋ ਜਾਣਾ।
ਸਾਡੀ ਕਿਉਂ ਨਹੀਂ ਸੁਣਾਈ ਅਸੀਂ ਉਦੋਂ ਵੀ ਆਏ ਆ, ਚੱਲ ਮੈਡਮ ਬਦਲਦੀ, ਇਹ ਇਹਦੇ ਨਾਲੋਂ ਚੰਗਾ ਹੀ ਭਰਾ ਨੂੰ ਲਹੂ ਲੁਹਾਨ ਮਰੇ ਨੂੰ ਲਾਸ਼ ਹੀ ਆਪਾਂ ਉੱਥੇ ਲੈ ਜਾਂਦੇ।
ਤਗੜੇ ਬੰਦੇ ਕੋਲ ਕਤਲ ਹੋਣਾ
ਅੱਜ ਸਾਡੀ ਸੁਣੀ ਜਾਂਦੀ। ਅੱਜ ਪੰਜਵੀਂ ਵਾਰ ਅਸੀਂ ਥਾਣੇ ਆ ਗਏ ਆ, ਛੇਵੀਂ ਵਾਰੀ। ਚੱਲ ਕੋਈ ਨਹੀਂ, ਚੇਂਜ ਹੋਇਆ ਸਰ, ਉਹ ਤੇ ਰਾਤ ਦਾ ਹੋਇਆ, ਉਹ ਤੇ ਆਊਗਾ ਤੇ ਫੇਰ ਹੀ ਗੱਲ ਕਰਾਂਗੇ। ਮੈਡਮ ਨਾਲ ਤਾਂ ਅਸੀਂ ਚਾਰ ਦਿਨ ਹੋ ਗਏ ਗੱਲ ਕਰਦਿਆਂ ਨੂੰ, ਸਾਡੀ ਕੋਈ ਸੁਣਾਈ ਨਹੀਂ ਹੋਣੀ। ਸਾਡੀ ਇਦਾਂ ਹੀ ਸੁਣਾਈ ਕਰੋ। ਅਸੀਂ ਥਾਣੇ 'ਚ ਅੱਜ ਵੀ, ਇਸ ਟਾਈਮ ਵੀ ਅਸੀਂ ਥਾਣੇ 'ਚ ਬੈਠੇ ਆ, ਸਾਡੀ ਕੋਈ ਸੁਣਾਈ ਨਹੀਂ ਹੋਣੀ। ਉੱਤੋਂ ਸਾਡੇ ਪੁਲਿਸ ਵਾਲੇ ਗੱਲ ਪੈਣ ਡੇ ਆ ਵੀ ਤੁਸੀਂ ਥਾਣੇ 'ਚ ਆਣ ਕੇ ਕਿਉਂ ਡੇ ਜੇ, ਥਾਣੇ 'ਚ ਕਿਉਂ ਆਏ ਜੇ? ਇੱਕ ਬੰਨੇ ਸਾਡਾ ਪੁੱਤ ਮਰ ਗਿਆ, ਭਰਾ ਮਰ ਗਿਆ, ਇੱਕ ਬੰਨੇ ਇਹ ਫੇਰ ਥਾਣੇ 'ਚ ਆਣ ਕੇ ਗੱਲ ਪੈਣ ਡੇ ਸਾਡੇ। ਜਦ ਅਸੀਂ ਹੋਵੇ ਨਾ ਵੀ ਥਾਣੇ ਆਣ ਕੇ ਸਾਨੂੰ ਸੁਣਦੇ ਆ, ਸਾਡੇ ਥਾਣੇ ਆਣ ਕੇ ਸਾਰੇ ਅੰਦਰੋਂ ਨਿਕਲ ਕੇ ਗੱਲ ਪੈਣ ਡੇ ਚਾਰ ਪੰਜ ਪੁਲਿਸ ਵਾਲੇ ਸਾਡੇ।
ਉਹ ਜੇ ਨਹੀਂ ਸੁਣਵਾਈ ਤੇ ਧਰਨਾ ਲਾਵਾਂਗੇ ਫਿਰ ਰੋਡ ਤੇ।
ਜੇ ਨਹੀਂ ਹੈ ਤੁਹਾਨੂੰ ਪਤਾ ਹੁੰਦਾ, ਫਿਰ ਅਸੀਂ ਥਾਣਿਆਂ ਗਾਰੀ ਬੈਨੇ, ਅੰਦਰੋਂ ਕੱਢਣ ਦੇ ਆ ਨਾ, ਆਪਾਂ ਬਾਹਰ ਬਹਿ ਜਾਂਦੀਆਂ ਵਾ। ਸਾਡੀ ਫੇਰ ਤਾਂ ਕੋਈ ਸੁਣੂਗਾ ਨਾ।
ਰੋਡ ਤੇ ਧਰਨਾ ਲਾਵਾਂਗੇ।
ਵੀ ਅੰਦਰਾਂ ਚ ਡਰਾ ਡਰਾ ਕੇ ਭਜਾਉਣ ਡੇ ਸਾਨੂੰ ਵੀ ਤੁਸੀਂ ਕਿਉਂ ਆਏ, ਕਿਉਂ ਰੌਲੀ ਪਾਉਣ ਡੇ ਜੇ। ਸਾਡੀ ਸੁਣਾਈ ਕਰੋ ਵੀ ਜਿਹੜੇ ਥਾਣੇ ਵਿੱਚ ਅਸ- ਥਾਣਾ ਕਾਹਦੇ ਵਾਸਤੇ ਹੁੰਦਾ? ਸੁਣਾਈ ਵਾਸਤੇ ਹੁੰਦਾ ਵਾ। ਫੇਰ ਵੀ ਸਾਡਾ ਨਹੀਂ ਸੁਣਦਾ। ਸਾਡੀ ਤਾਂ ਸਾਡੀ ਤਾਂ ਮੰਤਰੀ ਨੇ ਸੁਣੀ। ਮੰਤਰੀ ਨੇ ਕਿਹਾ ਦੋ ਘੰਟੇ 'ਚ ਨਹੀਂ ਤੇ ਇਹਦੀ ਚੇਂਜ ਕਰ ਦੇਣੀ। ਉਹਨੇ ਦੋ ਘੰਟੇ ਰਾਤੋਂ ਰਾਤ ਹੀ ਚੇਂਜ ਕਰਤਾ, ਉਹ ਨਹੀਂ ਗਈ ਫੜਨ ਵਾਸਤੇ। ਸਾਡੇ ਮੰਤਰੀ ਸਾਹਿਬ, ਸਾਡੀ ਸੁਣੋ, ਸਾਡੀ ਸੁਣੋ ਵੀ ਸਾਡੀ ਤੁਹਾਡੇ ਅੱਗੇ ਜੇ ਤੁਸੀਂ ਕੱਲ ਇੰਨਾ ਕੁਝ ਕੀਤਾ ਵਾ ਨਾ, ਸਾਡੇ ਭਰਾ ਨੂੰ ਇਨਸਾਫ ਦਵਾ ਕੇ ਨਾ ਸਾਡੇ ਨਾਲ ਹੁਣ ਵੀ ਸਾਥ ਦਿਓ ਤੇ ਉਹਨਾਂ ਨੂੰ ਸਜ਼ਾ ਜਿੰਨੀ ਹੋ ਸਕਦੀ, ਸਾਰੇ ਟੱਬਰ ਨੂੰ ਸਜ਼ਾ ਦਿਓ, ਦੋ ਪੁੱਤ ਭਰਾ ਜਿੰਨੇ ਸਾਰਿਆਂ ਨੂੰ ਸਜ਼ਾ ਦਿਓ, ਫੇਰ ਸਾਨੂੰ ਇਨਸਾਫ ਮਿਲਣਾ। ਨਹੀਂ ਤਾਂ ਅਸੀਂ ਸੜਕਾਂ ਤੇ ਬਹਿ ਜਾਣਾ ਜੇ। ਅਸੀਂ ਨਹੀਂ ਜੇ ਹਟਣਾ ਵੀ ਥਾਣੇ ਵਾਲੇ ਡਰਾ ਦੇਣਗੇ, ਅਸੀਂ ਹਟ ਜਾਂਗੇ, ਅਸੀਂ ਨਹੀਂ ਹਟਣਾ।
ਮੇਰਾ ਨਾਮ ਰੁਪਿੰਦਰ ਕੌਰ ਹੈ। ਗੁਰਬਾਜ ਸਿੰਘ ਮੇਰੇ ਹਸਬੰਡ ਲੱਗਦੇ ਆ। ਉਹਨਾਂ ਨੂੰ ਇਦਾਂ ਇਹ ਪਹਿਲੋਂ ਪ- ਵੋਟਾਂ ਵੋਟਾਂ ਦੇ ਚੱਕਰਾਂ ਵਿੱਚ ਪੈਂਦੇ ਰਹੇ ਤੇ ਉਹ ਗਾੜੀ ਆਏ ਪਾਰਟੀਆਂ ਜਿਹੜੀਆਂ ਨਾ, ਉਹਨਾਂ ਨੇ ਮੁੰਡਿਆਂ ਨੂੰ, ਉਹ ਜਿਹੜਾ ਮੁੰਡਾ ਗੁਰਸੇਵਕ ਆ, ਉਹਨਾਂ ਨੂੰ ਗਾੜੀ ਲਾਇਆ ਸੀ ਤੇ ਲਾ ਕੇ ਤੇ ਇਹਨਾਂ ਨੇ ਨਾ ਇਨਵਰਟਰ ਬਣਾਉਣ ਗਏ ਫਤਿਹਗੜ੍ਹ। ਉੱਥੇ ਇਹਨਾਂ ਨੇ ਪਹਿਲਾਂ ਕਿੰਨੇ ਦੋ ਗੱਡੀਆਂ ਭਰ ਕੇ ਮੁੰਡੇ ਦੀਆਂ ਆਈਆਂ ਤੇ ਦਾਤਰ ਫੜੇ ਸੀ, ਦਾਤਰ ਸਿਰ 'ਚ ਮਾਰੇ, ਉਹ ਬੇਹੋਸ਼ ਹੋ ਗਏ। ਇਹ ਸੋਲਾਂ ਤਰੀਕ ਦੀ ਗੱਲ ਆ।
ਇਹ ਇਹ ਸੋਲਾਂ ਜਨਵਰੀ ਦੀ?
ਸੋਲਾਂ ਜਨਵਰੀ ਦੀ ਰਾਤ ਦੀ ਗੱਲ ਆ। ਤੇ ਉਹ ਲਹੂ ਲੁਹਾਨ ਹੋ ਕੇ ਥਾਣੇ ਆਏ, ਉਹਨਾਂ ਨੇ ਦਰਖਾਸਤ ਲਿਖਾਈ ਆਪਣੇ ਹੱਥੀ। ਬਾਅਦ ਚ ਫਿਰ ਉਹ ਘਰ ਚਲ ਗਏ, ਫਿਰ ਉਹਨਾਂ ਨੂੰ ਧਮਕੀਆਂ ਮਿਲੀਆਂ। ਫਿਰ ਉਹਨੂੰ ਅਗਲੇ ਦਿਨ ਸਤਾਰਾਂ ਤਰੀਕ ਨੂੰ ਫਿਰ ਉਹਨਾਂ ਨੇ ਜਾਨੋਂ ਮੁਕਾ ਕੇ ਕੋਠੀ ਤੇ ਸੁੱਟ ਗਏ। ਇਦਾਂ ਇਹਨਾਂ ਨੇ ਕੀਤਾ। ਇਨਸਾਫ ਸਾਨੂੰ ਇਨਸਾਫ ਨਹੀਂ ਮਿਲ ਰਿਹਾ। ਮੇਰੇ ਬੰਦੇ ਨੂੰ ਇਨਸਾਫ ਦਵਾ। ਕੁੱਟਣ ਕਰ ਰਹੇ, ਮਾਰ ਕੇ ਸੁੱਟ ਕੇ। ਪਹਿਲੋਂ ਉਹਨਾਂ ਨੇ ਮਾਰਿਆ, ਗੁੱਝੀਆਂ ਸੱਟਾਂ ਲਾਈਆਂ। ਜਦੋਂ ਉਹਨਾਂ ਨੇ ਫਿਰ ਦੂਜੇ ਦਿਨ ਫਿਰ ਨੂੰ ਧਮਕੀਆਂ ਵੀ ਦਿੱਤੀਆਂ। ਬਾਅਦ ਚ ਫਿਰ ਅਗਲੇ ਦਿਨ ਫਿਰ ਉਹਨੂੰ ਸਤਾਰਾਂ ਤਰੀਕ ਨੂੰ ਸ਼ਾਮੀ ਮਾਰ ਕੇ ਸੁੱਟ ਗਏ, ਕੋਠੀ ਤੇ ਸੁੱਟ ਗਏ।
ਕਿਹੜੀ ਜਗ੍ਹਾ?
ਅਹ ਉੱਥੇ ਚੱਕ ਸਿਕੰਦਰ।
ਤਾਂ ਤੁਸੀਂ ਪੁਲਿਸ ਕੋ ਆਏ?
ਹਾਂਜੀ।
ਫਿਰ?
ਫਿਰ ਅਸੀਂ ਇਹਨਾਂ ਨੂੰ ਕਿਹਾ ਵੀ ਕਾਰਵਾਈ ਕਰੋ, ਇਹਨਾਂ ਨੂੰ ਚੁੱਕੋ, ਸਾਡੇ ਬੰਦੇ ਨਾਲ ਇਦਾਂ ਕੀਤਾ। ਫਿਰ ਉਹ ਬੰਦਾ ਆਪ ਆਇਆ ਲਹੂ ਲੁਹਾਨ ਹੋ ਕੇ ਵੀ ਮੇਰੀ ਹਨਾ ਸੁਣੋ, ਸ- ਕਾਰਵਾਈ ਕਰੋ ਮੇਰੀ ਤੇ ਹਨਾ ਉਹਨਾਂ ਤੇ ਚੁੱਕੋ ਉਹਨਾਂ ਨੂੰ, ਤੇ ਉਹਨਾਂ ਨੇ ਨਹੀਂ ਚੁੱਕਿਆ। ਫਿਰ ਅਸੀਂ ਆਏ, ਆਪ ਆਏ। ਜਦੋਂ ਬੰਦਾ ਮੁੱਕ ਗਿਆ ਫਿਰ ਅਸੀਂ ਆਪ ਆਏ, ਫਿਰ ਵੀ ਨਹੀਂ ਸਾਡੀ ਇਹਨਾਂ ਨੇ ਸੁਣਵਾਈ ਕੀਤੀ।
ਕੌਣ ਸੀ ਇੱਥੇ?
ਇੱਥੇ ਐਸਐਚਓ ਮੈਡਮ ਸੀ ਕੋਈ।
ਜਿਹੜੇ ਇੱਕ ਪਏ- ਜਿਹੜੇ ਰਾਤ- ਇੱਕ ਦਿਨ ਪਹਿਲਾਂ ਸੀ ਇੱਥੇ?
ਹਾਂਜੀ।
ਤੇ ਤੁਸੀਂ ਕੁਲਦੀਪ ਸਿੰਘ ਅ, ਅ, ਮੰਤਰੀ ਕੋ ਗਏ ਜੀ?
ਹਾਂਜੀ, ਫਿਰ ਹਾਂਜੀ ਫਿਰ ਹਾਂਜੀ, ਫਿਰ ਅਸੀਂ ਮੰਤਰੀ ਕੋ ਵੀ ਗਏ, ਉਹ ਉਹਨਾਂ ਨੇ ਫਿਰ ਉਹਨਾਂ ਨੂੰ ਦਬਕਾ ਮਾਰਿਆ ਵੀ ਤੁਸੀਂ ਕਿਉਂ ਨਹੀਂ ਕਾਰਵਾਈ ਕਰਦੇ, ਤੇ ਉਹਨਾਂ ਨੇ ਫਿਰ ਕਾਰਵਾਈ ਨਹੀਂ, ਫਿਰ ਵੀ ਨੀ ਉਹਨਾਂ ਨੇ ਤਾਂ ਕਾਰਵਾਈ ਕੀਤੀ ਵੀ ਅ, ਉਹਨਾਂ ਨੇ ਕਿਹਾ ਦੋ ਘੰਟੇ ਵਿੱਚ ਬੰਦੇ ਨੂੰ ਚੁੱਕੋ, ਤਾਂ ਵੀ ਨਹੀਂ ਉਹਨਾਂ ਨੇ ਚੁੱਕਿਆ ਬੰਦੇ ਨੂੰ।
ਵੀਡੀਓ ਇੱਕ ਵਾਇਰਲ ਹੋਈ ਹੈ।
ਉਹ ਪਤਾ ਨਹੀਂ ਹੁਣ ਓਦਾਂ ਕਹਿੰਦੇ ਆ ਹੋ ਗਿਆ ਵਾ, ਤੇ ਰਾਤ ਗਏ ਸੀ ਤੇ ਉਹ ਬੰਦੇ ਟੱਕਰੇ ਨਹੀਂ ਸੀ, ਉਹ ਜਿਹੜੇ ਭੱਜ ਗਏ ਸੀ ਘਰੋਂ।
ਘਰੇ ਹੀ, ਪਰ ਉਹਨਾਂ ਚੁੱਕ ਨਹੀਂ ਆ ਗਏ ਆ।
ਚੁੱਕ ਕੇ ਨਹੀਂ ਲੈ- ਲੈ ਕੇ ਆਏ।
ਫੇਰਾ ਮਾਰ ਕੇ ਆ ਗਿਆ ਜੀ।
ਨਹੀਂ, ਜਦੋਂ ਮੰਤਰੀ ਨੇ ਕਿਹਾ ਇੱਕ ਅ, ਟੈਲੀਫੋਨ ਤੇ ਮੈਡਮ ਐਸਐਚਓ ਨੂੰ, ਇਹ ਫਿਰ ਗਈ ਪੁਲਿਸ?
ਹਾਂਜੀ।
ਨਹੀਂ ਆ।
ਨਹੀਂ, ਸ਼ਾਮੀ ਗਈ, ਉਹਨਾਂ ਨੇ ਦੋ ਘੰਟਿਆਂ ਦਾ ਟਾਈਮ ਦਿੱਤਾ ਸੀ ਇਹਨਾਂ ਨੂੰ ਤੇ ਸ਼ਾਮੀ ਗਈ ਸੀ ਪੁਲਿਸ, ਰਾਤ ਨੌਂ ਵਜੇ ਗਈ ਸੀ।
ਤਾਂ ਵੀ ਉਹ ਘਰੇ ਹੀ ਉਹਨਾਂ ਦਾ ਬੈਠੇ ਘਰੇ ਹੀ।
ਤਾਂ ਵੀ ਨਹੀਂ ਫੜ ਕੇ ਲਿਆਏ। ਆਹ ਦੋ ਮੇਰੇ ਛੋਟੇ ਛੋਟੇ ਬੱਚੇ ਆ, ਇਹਨਾਂ ਨੂੰ ਵੀ ਕਹਿੰਦੇ ਅਸੀਂ ਅਸੀਂ ਤੁਹਾਨੂੰ ਮਾਰ ਦੇਣਾ ਵਾ, ਇਹਨਾਂ ਨੂੰ ਵੀ ਧਮਕੀਆਂ ਦਿੰਦੇ ਆ, ਅਸੀਂ ਤੁਹਾਨੂੰ ਇਹ ਛੱਡਣਾ ਨਹੀਂ, ਤੁਸੀਂ ਵੈਰ ਵਧਾਉਂਦੇ ਜੋ ਸਾਡੇ ਨਾਲ।
ਹਾਂਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਸੰਦੀਪ ਸਿੰਘ ਆ।
ਹਾਂਜੀ ਸੰਦੀਪ ਸਿੰਘ ਜੀ, ਜਿਸ ਦੀ ਗੁਰਬਾਜ ਸਿੰਘ ਦੀ ਮੌਤ ਹੋਈ, ਤੁਹਾਡੇ ਕੀ ਲੱਗਦੇ?
ਮੇਰਾ ਸਾਲਾ ਸੀ, ਤੇ ਇਹਨਾਂ ਦੀ ਜਦੋਂ ਆਹ, ਅ, ਸਰਪੰਚੀ ਦੀਆਂ ਵੋਟਾਂ ਹੋਈਆਂ ਵਾ, ਉਹ ਆਉਂਦੀ ਰੰਜਿਸ਼ ਚੱਲਦੀ ਆਉਂਦੀ ਆ, ਤੇ ਜਿਹੜੀ ਦੂਜੀ ਪਾਰਟੀ ਵਾਲੇ ਉਹਨਾਂ ਦਾ ਸਰਪੰਚ ਬਣ ਗਿਆ ਸੀ, ਤੇ ਉਹ ਇਹਨੂੰ ਦਬਾਉਂਦੇ ਕਿ ਹੁਣ ਸਾਡਾ ਸਰਪੰਚ ਬਣ ਗਿਆ ਵਾ, ਅਸੀਂ ਤੈਨੂੰ ਮਾਰ ਦੇਣਾ। ਪਹਿਲੋਂ ਵੀ ਸੋਲਾਂ ਜਨਵਰੀ ਨੂੰ ਰਾਤ ਨੂੰ ਇਹਨੂੰ ਕੁੱਟਿਆ ਵਾ, ਕੁੱਟ ਕੇ ਤੇ ਉਹ ਥਾਣੇ ਆਇਆ ਵਾ, ਥਾਣੇ ਵਾਲਿਆਂ ਨੂੰ ਰਿਪੋਰਟ ਕੀਤੀ, ਥਾਣੇ ਵਾਲਿਆਂ ਕੋਈ ਕਾਰਵਾਈ ਨਹੀਂ ਕੀਤੀ। ਅਗਲੇ ਦਿਨ ਫੇਰ ਉਹ ਬਾਹਰ ਖਲੋਤਾ ਸੀ ਤੇ ਉਹਨੂੰ ਧਮਕੀਆਂ ਦਵਾਉਂਦੇ ਸੀ ਕਿ ਤੈਨੂੰ ਅਸੀਂ ਮਾਰ ਦੇਣਾ, ਸਰਪੰਚ ਤੇ ਸਾਡਾ ਵਾ, ਤੁਸੀਂ ਸਾਡਾ ਕੀ ਕਰ ਲੋਗੇ? ਜੇ ਉਹਨਾਂ ਦਾ ਸਰਪੰਚ ਜਿੱਤ ਗਿਆ ਤੇ ਹੁਣ ਕੀ ਗੱਲ ਕਿ ਹੁਣ ਪਿੰਡ 'ਚ ਬੰਦੇ ਮਾਰੀ ਜਾਣਗੇ ਉਹ ਉਹਨਾਂ ਨੂੰ।
ਹਾਂਜੀ, ਮੈਂ ਗੁਰਬਾਜ ਸਿੰਘ ਦੀ ਭੈਣ ਵਾਂ। ਜਦੋਂ ਇਹ ਸ਼ਾਮੀ ਸੱਟਾਂ ਲੱਗੀਆਂ ਵਾ, ਲਹੂ ਲਹਾਨ ਹੋਇਆ, ਦਾਤਰ ਵੱਜੇ, ਮੂੰਹ ਤੇ ਵੱਜੇ, ਸਿਰ 'ਚ ਸੱਟ ਮਾਰੀ ਪਿੱਛੋਂ, ਇਹ ਆਇਆ ਥਾਣੇ। ਇਹ ਕਹਿੰਦਾ ਇਹਨਾਂ ਨੂੰ ਕੰਪਲੇਨ ਲਿਖਵਾ ਕੇ ਗਿਆ, ਹਸਪੀਟਲ ਵੀ ਨਹੀਂ ਗਿਆ, ਥਾਣੇ ਆਇਆ। ਇਹਨਾਂ ਨੇ ਕੁਛ ਨਹੀਂ ਕੀਤਾ, ਇਹਨਾਂ ਨੇ ਲਿਖ ਕੇ ਕਹਿਤਾ ਮਾੜਾ ਜਿਹਾ ਕੋਈ ਗੱਲ ਨਹੀਂ। ਫਿਰ ਇਹ ਸਵੇਰੇ ਕੋਈ ਫੜ ਨਹੀਂ ਗਏ, ਕੁਛ ਨਹੀਂ ਕੀਤਾ। ਸਵੇਰੇ ਫੇਰ ਅਸੀਂ ਆਏ ਆਂ, ਅਸੀਂ ਕੀਤਾ ਉਹਨਾਂ ਨੂੰ, ਫੇਰ ਆਏ ਸਵੇਰੇ ਆਣ ਕੇ ਇਹਨੂੰ ਲਿਖਵਾਈ ਕੰਪਲੇਨ ਵੀ ਰਾਤ ਦਾ ਤੁਸੀਂ ਕੁਛ ਨਹੀਂ ਕੀਤਾ, ਹੁਣ ਸਾਡੇ ਨਾਲ ਜਾਓ। ਇਹ ਫੇਰ ਵੀ ਨਹੀਂ ਸੁ- ਸਾਡੇ ਨਾਲ ਤੁਰੇ। ਮੈਡਮ ਹੀ ਮੈਡਮ ਕਹਿੰਦੇ ਕੋਈ ਨਹੀਂ ਅਸੀਂ ਆ ਜਾਂਦੇ, ਪਰ ਕੋਈ ਮਗਰ ਨਹੀਂ ਆਇਆ। ਫਿਰ ਸ਼ਾਮ ਨੂੰ ਜਦੋਂ ਤਿੰਨ ਚਾਰ ਵਜੇ ਸੀ, ਇਹ ਬਸ ਮ- ਫਤਿਹਗੜ੍ਹ ਕੋਈ ਚੀਜ਼ ਲੈਣ ਗਿਆ ਸੀ, ਅਸੀਂ ਭੈਣਾਂ ਆਈਆਂ, ਕੁਝ ਲੈਣ ਗਿਆ ਸੀ, ਆਉਂਦਿਆਂ ਹੀ ਫੋਨ ਲਾਏ, ਨਹੀਂ ਚੁੱਕਿਆ ਇਹਨੇ। ਬਾਅਦ ਵਿੱਚ ਸਾਨੂੰ ਕਿਸੇ ਨੇ ਸਾਨੂੰ ਦੱਸਿਆ ਵੀ ਦੋ ਗੱਡੀਆਂ ਆਈਆਂ, ਇੱਕ ਕਾਲੀ ਇੱਕ ਚਿੱਟੀ ਆਈ ਆ, ਉਹਦੇ ਵਿੱਚ ਸੁੱਟ ਕੇ ਇਹਨੂੰ ਚੱਲ ਗਏ ਆ। ਪਿੰਡ ਚ ਰੋਲੀ ਪਈ ਵੀ ਮੁੰਡਾ ਤੁਹਾਡਾ ਸੁੱਟ ਗਿਆ। ਅਸੀਂ ਗਈਆਂ ਵਾ, ਸਾਡੇ ਜਾਂਦਿਆਂ ਨੂੰ ਮੁੱਕਿਆ ਸੀ। ਅਸੀਂ ਉਹ ਫਤਿਹਗੜ੍ਹ ਵੀ ਲੈ ਕੇ ਗਏ, ਕਹਿੰਦੇ ਅੱਧਾ ਘੰਟਾ ਪਹਿਲਾਂ ਹੋ ਗਿਆ ਮੁੱਕੇ ਨੂੰ। ਇਹਨੂੰ ਮਾਰ ਕੇ, ਜਾਨੋਂ ਮਾਰ ਕੇ ਸੁੱਟ ਗਿਆ। ਫਿਰ ਵੇਖਿਆ ਸਕੂਟਰੀ ਕਿਤੇ ਪਈ ਆ, ਇਹ ਆਪ ਕਿਤੇ ਪਿਆ, ਫੋਨ ਕਿਤੇ, ਇਹਦੇ ਪੈਰਾਂ ਦੇ ਨਹੁੰ ਲਾਏ ਗਏ ਨੇ, ਪੈਰਾਂ ਦੇ ਦਾਤਰ ਮਾਰ ਕੇ ਜਿਹੜੇ ਬੋਟੇ ਆ ਉਹ ਲਾਏ ਗਏ ਨੇ, ਵੱਖੋ ਵੱਖ ਕੀਤੇ ਗਏ ਨੇ, ਘਰੀਸ ਘਰੀਸ ਕੇ ਮਾਰਿਆ ਗਿਆ ਵਾ। ਤੁਹਾਡੇ ਸਾਰੇ ਅੱਗੇ ਹੱਥ ਜੋੜਿਆ, ਥਾਣੇ ਵਾਲੇ ਨਹੀਂ ਸਾਡੀ ਸੁਣਦੇ, ਤੁਸੀਂ ਸਾਰੇ ਜਾਣੇ ਸੁਣ ਲਓ ਸਾਡੀ, ਸਾਡੇ ਸਾਡੇ ਭਰਾ ਨੂੰ ਇਨਸਾਫ ਦਿਵਾ ਦਿਓ, ਸਾਡੇ ਭਰਾ ਨੂੰ ਇਨਸਾਫ ਦਿਵਾ ਦਿਓ। ਇਹਨਾਂ ਥਾਣੇ ਵਾਲਿਆਂ ਨੇ ਕੁਛ ਨਹੀਂ ਕੀਤਾ, ਜੇ ਕਰਦੇ ਜਿੱਦਣ ਆਪ ਆਇਆ ਸੀ ਸ਼ਾਇਦ ਸਾਡਾ ਭਰਾ ਨਾ ਮਰਦਾ। ਸਾਡੇ ਭਰਾ ਨੂੰ ਇਨਸਾਫ ਦਿਵਾ ਦਿਓ, ਨਾ ਏਦਾਂ ਕਰੋ ਸਾਡੇ ਨਾਲ। ਹੱਥ ਜੋੜਦੇ ਆ ਤੁਹਾਡੇ ਅੱਗੇ ਸਾਰੇ।